ਗੈਰਮਿਕਾ ਕਾਰਸਾ ਵੈਗੁਰ ਜੀ ਕਹਤੇ ਆ ਸਵੇਰੇ ਮੈਨੂੰ ਅਮਰੀਕਾ ਤੋਂ ਸੈਂਸਰ ਟਾਈਪ ਕੋ ਮਾਰੂ ਸੀ ਜਿਹੜਾ ਆਪਣਾ ਸਾ ਬੜੀ ਮਾੜੀ ਗੱਲ ਲੱਗ ਗਿਆ ਜਿਹੜਾ ਪੰਜਾਬ ਤੀਨ ਪਟਲੀਏ ਨਾਲ ਅਗਰੰਦਾ ਦਾ ਉਸਨੇ ਕਹਾਂ ਤਰੋਚਨ ਸੈਂਸਾ ਦਾ ਐਮਪੀ ਦੇ ਵਾਈਟ ਪਾਈ ਹੈ ਜਿਹੜਾ ਹੱਥ ਹੱਥ ਕਰਦਾ ਹੈ ਕੋ ਅਸ਼ਵਜਤਵਾਰ ਸੰਗ ਤੇ ਤਰੋਚਨ ਨਹੀਂ ਸਾਰੇ ਤੇ ਤੁਮ ਨਹੀਂ ਗਲਤ ਫਿਰਦਾ ਪਰ ਇਹ ਗਲਤ ਫਿਰਨ ਕਰਕੇ ਤੋਂ ਸਿੰਘ ਨੇ ਉਹਦਾ ਇਸ਼ਾਰਾ ਤੁਹਾਨੂੰ ਫਰਤ ਹੋ ਰਿਹਾ ਉਸ ਨੇ ਸਾਫ ਕਹਤਾ ਹੈ ਸਰਕਾਰ ਨੂੰ ਤੁਸੀਂ ਛੋਣੀ ਗੁਦਾਰਾ ਅਪੰਨ ਕਮੇਟੀ ਤੌਰ ਤੇ ਅਮਰ ਸਾਡ ਦੇ ਡੀਸੀ ਨੂੰ ਕੋਰ ਦਾ ਬੋਰਡ ਬਣਾ ਦੇ ਵੀ ਬਿਲੀ ਹੈ ਜੀ ਥਲੇ ਤੋਂ ਬਾਹਰ ਹਿੰਦੁਸਤਾਨ ਦੇ ਵਾਕਈ ਸੁਭਿਆ ਤਾਂ ਹਜੂਰ ਸਾਹਿਬ ਪਟਨਾ ਸਾਹਿਬ ਬਹੁਤ ਹੀ ਵੰ ਦਿੱਲੀ ਵੀ ਦਿੱਲੀ ਦੇ ਵਿੱਚ ਰਾਤੀ 12 ਵਜੇ ਪੁਲਿਸ ਵਾਰ ਕੇ ਸਾਡੇ ਪੱਕੇ ਮਾਰਕੇ ਬਾਹਰ ਕਢਾ ਗਏ ਸਨ ਇਲੈਕਸ਼ਨ ਭਾਈ ਹੋਈ ਤੇ ਮੁਲਕ ਦੇ ਦੁਆਰਾ ਇਲੈਕਸ਼ਨ ਕਰਾਉਣ ਦਾ ਨਾਮ ਹੀ ਨਹੀਂ ਲੈ ਰਹੇ ਮੰਦੇ ਰਵਿ ਤੋੜ ਦੇ ਬੈਂ ਕਿਸ ਨੂੰ 40 ਲੱਖ ਕਿਸ ਨੂੰ ਉਤੀ ਇਹਦੀ ਨੌਕਰੀ ਨੂੰ ਨੂੰ ਨੌਕਰੀ 12:30 ਇਹ ਸਾਰਾ ਕੁਝ ਸਰਕਾਰ ਦੀ ਦਖਲਅੰਦਾਜ਼ੀ ਨਾਲ ਹੈ ਹੁਣ ਕਰ ਰੋਕਣ ਸੇ ਨਹੀਂ ਅੱਗਾ ਪਾਰ ਕਰ ਲਏ ਉਸ ਨੇ ਦਸ ਤਰ੍ਹਾਂ ਸਰਕਾਰ ਦੀ ਮਨਸ਼ਾ ਕੋਈ ਅਸੀਂ ਅਗਣਾ ਕਾ ਪਹੁੰਚ ਗਿਆ ਹੁਣ ਰਾਗੀ ਛੋੜੀ ਕਮੇਟੀ ਇਸ ਨੂੰ ਅਸੀਂ ਬੋਰਡ ਬਣਾ ਕੇ ਤੇ ਇੱਕ ਔਰ ਕਰਕੇ ਤੇ ਜਿਹੜਾ ਹਿੰਦੂਇਜ਼ਮ ਦੀ ਗੱਲ ਕਰ ਰਹੀ ਹੈ ਸੰਕਾਰ ਉਸ ਨੂੰ ਸ਼ੋਣੀ ਕਮੇਟੀ ਤੇ ਲਾ ਦਿੱਤਾ ਮੈਂ ਜਿਹੜੀਆਂ ਪਹਿਲਾਂ ਅੱਜ ਉਹਨਾਂ ਨੇ ਕੱਲ ਆਪਣਾ ਅਚੜ ਦੇਖਿਆ ਜਿਸ ਤੇ ਉਹਨਾਂ ਨੂੰ 20 ਤੋਂ 15000 ਗੁੰਦੇ ਦਾ ਕੱਟ ਹੋਇਆਗਾ 20000 ਦਾ ਕੱਟ ਹੋਇਆਗਾ ਉਥੇ ਕੱਟ ਰ ਗਿਆ ਉਹਨਾਂ ਨੇ ਕੰਨ ਵਾਰਿਆ ਲੱਗ ਸਿਰ ਕੌਮ ਆਪਣੇ ਪਰਦਾਰਿਆਂ ਦਾ ਪ੍ਰਬੰਧ ਸੈਂਕੜੇ ਇਸਤਰੀਆਂ ਦੀਆਂ ਲਾੜਾਂ ਸੀਨਾਂ ਦੀ ਕੁਰਬਾਨੀ ਦੇ ਨਾਲ ਬਣ ਹੈ ਹਾਲੇ ਸਾਨੂੰ ਨਕਾਣਾ ਸਾਹਿਬ ਦਾ ਸਾਕਾ ਪੁੱਲਿਆ ਨਹੀਂ ਕਨਕਰ ਨੇ ਸਾਕਾ ਪੁੱਲਿਆ ਨਹੀਂ ਵਾਪਿਸ ਹੱਕੇ ਭੁੱਲੇ ਨਹੀਂ ਉਹ ਸਾਡੀਆਂ ਨਸਾਂ ਵਿੱਚ ਵੜਿਆ ਹੋਇਆ ਸਾਡੇ ਦਿਮਾਗ ਦੀ ਇੱਕ ਨਸ ਹੋਈ ਸਾਡੇ ਜਿਸਮਾ ਵਿੱਚ ਇਹ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਇਹ ਜਿਹੜੇ ਭੱਜਾ ਪਰਚਾ ਨੂੰ ਆਪਣੇ ਸਲਾਕਾਰ ਬਣਾਉਣੇ ਬੰਦ ਕਰ ਦੇਵੇ ਵਰਨਾ ਜਿਹੜੀ ਖੰਨਿਆ ਜੰਗੀ ਇਹਨਾਂ ਆਪਣੀ ਉਮਰ ਦੇ ਆਖਰੀ ਪੜਾਅ 'ਚ ਸੁਜਰੀ ਹੈ ਇਹਨਾਂ ਨੇ ਆਪਣਾ ਸਾਰਾ ਜੀਵਨ ساری ਸਿਆਣਤ ਖੂਜ ਪਾ ਕਰ ਦਿੱਤੀ ਹੈ। ਔਰ ਸਭ ਤੋਂ ਵੱਧ ਜਦੋਂ ਜਾਣਾ ਪੈਰ ਕਿਸੇ ਬਕੜਾ ਤੇ ਐ ਨਹੀਂ ਉਹਦਾ ਭੋਗ ਵੀ ਪਾਣੀ। ਜੋ ਇਸਨੇ ਭੋਗ ਤੇ ਆਲ ਹੋਏਗਾ ਇਹਦਾ ਇਹਦੇ ਜੀਣ ਵਾਲੇ ਰਿਸ਼ਤੇਦਾਰ ਕਹਿਣਗੇ ਕਿ ਕਿਹੜੇ ਹੁਕਮ ਤੋਂ ਸਹੀ ਬਿਆੰਦ। ਮੈਂ ਖਾਲੀ ਇਸ ਨੂੰ ਨਹੀਂ ਪੰਜਾਬ ਟੀਵੀ ਦਾਵਰ ਨੂੰ ਕਹਿਣਾ ਚਾਹੁੰਦਾ ਕਿ ਅੱਜ ਤੋਂ ਬਾਅਦ ਅਗਰ ਇਹ ਜਿਹੇ ਬੰਦਿਆਂ ਨੇ ਤੁਸੀਂ ਆਪਣੇ ਟੈਲੀਵਿਜ਼ਨ ਤੇ ਲੈ ਕੇ ਇਹ ਜੀਆਂ ਰਾਏਆਂ ਦਿੱਤੀਆਂ ਤਾਂ ਅਸੀਂ ਵੀ ਕਾਲ ਕਰਾਂਗੇ ਕਿ ਪੰਜਾਬ ਟੈਲੀਵਿਜ਼ਨ ਵੇਖਣਾ ਬੰਦ ਕਰ ਦੇ ਔਰ ਅੰਦਾਜ਼ਾ ਦਾ ਟੋਟਲ ਬਾਈਕਾਟ ਕਰੋ ਬਹੁਤ ਹੋ ਗਿਆ ਅੰਦਾਵਾ ਸਾਹਿਬ ਤੁਸੀਂ ਆਪਣੀ ਬਹੁਤੀ ਹੁਸ਼ਿਆਰੀ ਤੇ ਚਲਾਕੀ ਨਾਲ ਗੌਰਵਨ ਪੱਕੇ ਬੰਦਿਆਂ ਨੂੰ ਗੁਲਾਕ ਕੇ ਇਹ ਜੀਆਂ ਗੱਲਾਂ ਦੇਣ ਦੀ ਲੋੜ ਨਹੀਂ ਸ਼ੋਣੀ ਕਮੇਟੀ ਹਿੰਦੁਸਤਾਨ ਦੇ ਸਿੱਖਾਂ ਦਾ ਦੁਨੀਆ ਦੇ ਸਿੱਖਾਂ ਦਾ ਬਿੱਲ ਹੈਗਾ ਇਹ ਸ਼ੋਣੀ ਗੁਰਦਾਰਾ ਪੰਦਰ ਕਮੇਟੀ ਇਹ ਜਿਆ ਗੱਲਾਂ ਅਗਰ ਆਪਣੇ ਟੈਲੀਵਿਜ਼ਨ ਤੇ ਕਰੋਗੇ ਤਾਂ ਇਹ ਦੇਖ ਲੋ ਕਿ ਇਹ ਤੁਹਾਨੂੰ ਖਮਿਆਇਆ ਬੁੱਕਰੇ ਬਣਗੇ ਮੈਂ ਸਾਰੀਆਂ ਜੱਥੇ ਬੰਦਿਆਂ ਨੂੰ ਸੰਤਾ ਮਹਾਂਪੁਰਖਾਂ ਵਾਲਿਆਂ ਨੂੰ ਨਾਂਸ਼ੰਗਾਂ ਨੂੰ ਦੰਗਮੀਟਕ ਸਾਲ ਵਾਲਿਆਂ ਨੂੰ ਅਸਮੀ ਵਾਲਿਆਂ ਨੂੰ ਨੱਪਲੀ ਵਾਲਿਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਸ ਇਹਨਾਂ ਦੀ ਜਿਹੜੀ ਦੁਸ਼ਚਾਲਨ ਇਸ ਤੋਂ ਬਚੋ ਔਰ ਬਚੋ ਤੇ ਕੌਮ ਨੂੰ بچਾਓ ਤੇ ਆਪਣੇ ਘਰ ਦੁਆਰੇ ਬਚਾਓ श्रोमी कमेटी से कब्जा करने वाले कह सकते जाओ वरना जो तो हो दुनिया वेगी औलादेगी मेरे बलबले तो बहुत अदर वादी घाटी गल ना निकल जाए मैं कौम सुचेत करना चाहता कि अज सारे सिख प्यार आपे निबड़ लागे जिन्हें आपसे पैसे ने निबड़ना है पर कौम की सारी ताकत कठी करके ਇਹਨਾਂ ਦੀਆਂ ਸੋਚਾਂ ਨੂੰ ਲਗਾੜ ਕੇ ਰੱਖਦੇ ਹੋ ਮੈਟ੍ਰਿਕ ਮੇਲ ਕਰਾਦੇ ਹੋ